ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਣਗੇ। ਆਪਾਂ ਜਾਏਂਗੇ ਬਾਈ ਪਟਿਆਲੇ ਨੂੰ ਮਸ਼ੀਨ ਦਾ ਸਪੇਅਰ ਪਾਰਟ ਦਾ ਸਮਾਨ ਲੈਣ। ਚੱਲਾਂ ਫਿਰ?
ਚਲੋ ਜੀ।
ਹੋਰ ਠੀਕ ਹੈ?
हाँ।
ਕਾਸ ਪਰ ਆਇਆ ਤੂੰ? ਕਿਸ ਚੀਜ਼ ਪਰ ਆਇਆ?
भैया, मोटरसाइकिल है, वो बंद हो गई, इसमें तेल नहीं रहा मुझे लग रहा।
मोटरसाइकिल किसका?
सतिंदर भैया।
बस ठीक है। और सोनी? ले। तो मोटरसाइकिल किस तरह ले जाएंगे अब?
क्या करें, पैदल ले जाएंगे।
ਜਦੋਂ ਉਸਨੂੰ ਚਲਾਵਾਂ, ਤੇਲ ਵੀ ਪਵਾਏ ਕਰੋ ਉਸਮਾ।
वही चलाओ, तुम थोड़ा ना चलाओ, चले हम तो भैया नहीं रहा तो।
ਕੌਣ ਚਲਾਵਾ?
मीनू को, मामा को भेज रहे थे, वो आया नहीं।
ਨਹੀਂ, ਚਲਾਵਾ ਕੌਣ ਹੈ ਮੋਟਰਸਾਈਕਲ ਨੂੰ?
गुड्डू चलाओ तो करे, वो घर चला गया कल तो। अब मुझे क्या।
ਨਹੀਂ ਪਵਾਉਂਦਾ ਤੇਲ ਯਾਰ।
ਪਹੁੰਚ ਗਏ ਜੀ ਪਟਿਆਲਾ ਆਪਾਂ, ਸਰਹਿੰਦ ਰੋਡ। ਉਹਦੇ ਲੈਂਗੇ ਮਸ਼ੀਨ ਦਾ ਸਮਾਨ। ਰਾਜੇ ਮਹਾਰਾਜਿਆਂ ਦਾ ਸ਼ਹਿਰ ਹੈ ਪਟਿਆਲਾ, ਸ਼ਾਹੀ ਸ਼ਹਿਰ। ਸੋਨੀ, ਗਰਮੀ ਲੱਗ ਰਹੀ?
ਹਾਂ ਯਾਰ, ਭੈਣ ਚੋ ਮੈਨੂੰ ਗੱਡੀ ਮਾ ਹੁਆ ਯਾਰ ਸਾਲਾ।
क्या हुआ? ਤਲਕਾਈ ਜੀ ਵਾਲਾ ਮੌਸਮ ਹੋ ਗਿਆ ਹੋਰ ਤਰ੍ਹਾਂ।
ਹੋਰ ਮੈਂ ਤਾਂ ਉੱਥੇ ਲਗਾ ਤਾ, ਉਹ ਤੈਨੂੰ ਪਹਿਲਾਂ ਮੈਂ
ਸ਼ਿਵ ਸ਼ਕਤੀ ਐਗਰੋ, ਉਰੇ ਤੇ ਲੈਂਗੇ ਬਾਈ ਸਮਾਨ ਆਪਾਂ। ਚਲਾਓ।
ਕਿੰਨੇ ਪੀਸ? 4, 7, 30।
ਲੱਗ ਗਏ ਬਾਈ ਸਮਾਨ ਲਿਖਾਣ।
ਐਲੀਵੇਟਰ ਗੇਅਰ ਜੀ, ਹੋਰ ਬੋਲੋ ਜੀ।
ਬੰਦੇ ਨੂੰ ਮਾਰੇ ਨੂੰ ਘਬਰਾਹਟ ਹੋ ਗਈ, ਕਿਆ ਹੋ ਗਿਆ?
ਮੇਰੇ ਕੋ ਪਤਾ ਨਹੀਂ, ਗੱਡੀ में ਹੀ ਹੋਆ ਗੁਜ਼ਰਿਆ ਤਾਂ।
ਗੱਡੀ ਮਾ?
तो नहीं हो जाए, ਪਤਾ ਨਹੀਂ क्या हो गया था।
ਪੁਰਾਣੀ ਬੁੜੀਆਂ ਵਾਲਾ ਕੰਮ ਹੋ ਜਾ।
ਪਤਾ ਨਹੀਂ ਹੋਇਆ ਨਹੀਂ।
ਲਿਖਾਓ ਬਾਈ, ਲਿਖਾਓ, ਸਮਾਨ ਲਿਖਾਓ।
ਇੱਕ 60 ਬਲੇਡ ਹੈ ਨਾ, 1446 ਰੋਟਾਵੇਟਰ। ਇੱਕ ਸੈੱਟ ਇਹਨਾਂ ਦੀਆਂ।
ਹੋ ਗਿਆ ਜੀ ਸਮਾਨ। 12 ਥੈਲੇ। ਗੱਡੀ ਮਾ ਆ ਵੀ ਜਾਏਗਾ ਆਪਣੀ ਮਾ। ਮੈਂ ਗੱਡੀ ਮਾ ਆ ਵੀ ਜਾਏਗਾ ਆਪਣੀ ਮਾ ਸਮਾਨ। ਲੈ ਵੀ ਕਰਦੇ ਵਰਕੇ ਕਾਲੇ, ਸਮਾਨ ਮਿਲਾ ਕੇ ਸਾਰਾ 48,253 ਰੁਪਏ ਬਣ ਗਏ ਬਾਈ ਅੱਜ ਹੀ। ਨਹੀਂ, ਨਹੀਂ, ਬਾਕੀ ਹੋਰ ਲੱਗ ਰਹੇਗਾ ਜਿਹੜਾ ਹੋਏਗਾ।
ਬਾਕੀ ਆਪਾਂ ਪਰਾਂ ਦੇ ਲੈਂਗੇ ਬਾਈ ਸਾਈ ਮਾਰਕੀਟ ਦੇ ਸਮਾਨ। ਨਿਊ ਕਾਬਲੀ ਬੈਰਿੰਗ ਸਟੋਰ, ਉਰੇ ਤੇ ਲਿਆ ਬਾਈ ਆਪਾਂ ਨੇ ਗਰੀਸ SKF, original SKF का ਗਰੀਸ ਹੈ ਬਾਈ। 350 ਰੁਪਏ ਕਿਲੋ, 10 ਕਿਲੋ ਗਰੀਸ ਲਿਆ ਆਪਾਂ ਨੇ। ਇੱਕ ਲਏ ਆ ਰੀਪਰ ਵਾਲੇ ਬਲੇਡ, TR ਕੇ ਰੀਪਰ ਵਾਲੇ ਬਲੇਡ ਹੋ ਗਏ ਨੇ। ਐਮ ਟਾਈਪ 14 ਕੁ ਰੁਪਏ ਬਾਈ ਨੇ ਉਹਦੇ ਆ ਪੀਸ ਹਿਸਾਬ। ਚਲਾਂ ਬਾਈ ਪਿੰਡ ਨੂੰ, ਹੋ ਗਈ ਖਰੀਦਦਾਰੀ। ਕੀ ਹਾਲ ਹੈ ਬਾਈ? ਕਿਤੇ ਜੀ ਸਮਾਨ ਲੈ ਕੇ ਪਟਿਆਲੇ ਦੇ ਆਪਾਂ ਫੌਜੀ ਵੀਰ ਜਾ ਰਹੇ ਆ। ਦੇਖੋ ਕੁੜੀਆਂ ਵੀ ਆ ਬਾਈ ਗੈਲ, ਹੈਨਾ? ਇਹ ਦੇਖ, ਇਹ ਬਜ਼ੁਰਗ ਵੀ ਹੈ ਕੋਈ ਗੈਲ, ਸੀਨੀਅਰ ਕਰਨਲ ਹੋਣਾ ਇਹ, ਉਹ ਦੇਖੋ ਨਾ ਗੋਲੀ ਗੋਲੀ ਮਾਰ ਦੇਗਾ। ये क्या करता है, हमारी लड़की को देखता है।
ਹਾਂ।
हैं, ਬੰਦੂਕਾਂ ਵਾਲੀ ਰੰਗ ਕਰੀਆਂ ਕਰ ਰਹੇ, हमारी लड़की को देखता है।
ਉਹ ਸਰਦਾਰ ਜੀ ਦੇ ਵਿੱਚ।
ਸਰਦਾਰ ਹਿੰਦੀ ਬੋਲਣ ਲੱਗ ਜਾਂ ਫਿਰ ਨੇ ਸਾਰੇ ਜਿਹੜੇ ਆਪਣੇ ਰਿਟਾਇਰ ਫੌਜੀ ਆਏ ਵੇ ਆ, ਉਹ ਵੀ ਦੇਖੀ ਕਈ ਵਾਰੀ ਬਾਤਾਂ ਕਰਦੇ ਕਰਦੇ ਹਿੰਦੀ ਲੱਗ ਜਾਂ ਬੋਲਣ। ਫੌਜੀ ਬਾਈ, ਫੌਜਣਾ ਵੀ ਐ, ਦੇਖ ਸਰਦਾਰ ਵੀ ਐ। ਇਹ ਜਾ ਰਿਹਾ ਮੇਨ ਇਹਨਾਂ ਦਾ ਮੂਹਰੇ। ਨਹੀਂ, ਇੱਧਰ ਪਿੰਡਾਂ ਮੈਨੂੰ ਗੇੜਾ ਦੇ ਕੇ ਆਵੇਂਗੇ, ਅੱਗੇ ਵੀ ਕਈ ਵਾਰੀ ਮਿਲੇ ਮੈਨੂੰ।
ਸੀਟੀ ਲੈ ਕੇ ਜਾ ਰਿਹਾ ਮੂਹਰੇ ਮੂਹਰੇ।
ਸੀਟੀ ਮਾਰੇਗਾ ਇਹ, दाएं चल बाएं चल। ਆ ਗਏ ਬਾਈ ਪਟਿਆਲੇ ਦੇ ਸਮਾਨ ਲੈ ਕੇ, ਤਾਰ ਰਹੇ ਆ ਗੱਡੀ ਮੇ ਸਮਾਨ ਬੰਦੇ ਆਪਣੇ। ਉਰੇ ਲਾ ਦੇ ਅੰਦਰ ਕੂਣੇ ਜੇ ਮਾ। ਲੱਗ ਗਿਆ ਬਾਈ 51 52 ਹਜ਼ਾਰ ਦਾ ਸਮਾਨ ਆ ਗਿਆ। ਬਾਕੀ ਬੈਲਟਾਂ ਰਹਿ ਗਈਆਂ ਹਜੇ, ਸਰਵਿਸ ਕਰ ਰਹਿ ਗਿਆ। ਇੱਕ ਰੇਜੀਲੇਟਰ ਲੱਗੇਗਾ ਨਵਾਂ। ਤਕਰੀਬਨ ਲੱਖ ਰੁਪਏ ਕੇ ਕਰੀਬ ਰਿਪੇਅਰ ਪਰ ਖਰਚਾ ਆਏਗਾ ਇਤਕੀ ਆਪਣਾ। ਮਿੱਲ ਕਾ ਆਇਆ ਬਾਈ ਗੇੜਾ ਲਾ ਕੇ 5105 ਮਾ ਪਾਏਂਗੇ ਆਪਾਂ ਡੀਜ਼ਲ ਫੁੱਲ ਕਰਕੇ ਲੈ ਕੇ ਦੇ ਬਾਈ ਟੰਕੀ। ਦੇਖਾਂ ਕਿੰਨਾ ਖਾਇਆ ਤੇਲ ਮਿੱਲ ਕਾ। ਕਰਾਂ ਚੱਲ ਆਪਾਂ ਜ਼ੀਰੋ ਕਰਦੀ। ਛੋਟੀ ਜਿਹੀ ਬੈਟਰੀ ਚਲਾਵਾ ਬਾਈ।
ਭਰ ਦਿਆ ਬਾਈ ਐਨ ਉੱਪਰ ਤੱਕ, ਐਨ ਹਿਲਾ ਹਿਲਾ ਕੇ। 38 ਲੀਟਰ ਤੇਲ ਪਿਆ ਬਾਈ। ਦੂਏ ਟਰੈਕਟਰ ਆਪਣੇ 40 ਦੇ ਉੱਪਰ ਜਹਾਂ, 43, 44, 42, 43, 44, 45 ਤੱਕ। ਇਸ ਨਾਲ ਟਰੈਕਟਰ ਨੇ 38 ਲੀਟਰ ਤੇਲ ਖਾਇਆ। 200 ਕੁਇੰਟਲ ਗੰਨਾ ਤਾਰ ਕੇ ਆਇਆ। 200 ਕੁਇੰਟਲ ਗੰਨੇ ਮਾ 38 ਲੀਟਰ ਡੀਜ਼ਲ ਖਾ ਗਿਆ ਟਰੈਕਟਰ। ਠੀਕ ਹੈ ਬਾਈ, ਇਹ ਦੇਖੋ। ਠੀਕ। ਲਿਓ ਜੀ, ਪਾਵੇਂਗੇ ਆਪਾਂ ਹਾਲੈਂਡ ਮਾ ਡੀਜ਼ਲ। ਪਲਾਓ ਚੱਲ ਰਹੇ ਆਪਣੇ, 4 ਕਿੱਲਿਆਂ ਮਾ ਮਾਰੇ ਤੇ ਪਲਾਓ ਆਪਾਂ ਨੇ। ਦੇਖਦੇ ਆ ਟੰਕੀ ਭਰ ਕੇ 4 ਕਿੱਲਿਆਂ ਮਾ ਕਿੰਨਾ ਤੇਲ ਖਾਇਆ। ਕਰਦੀ ਜ਼ੀਰੋ। ਲਿਓ ਜੀ, ਜ਼ੀਰੋ ਹੋ ਗਈ। ਲੱਗੀ ਚਿੜੀਆਂ। ਬਸ ਚੱਲ ਜੀ। ਪਲਾਓ ਮਾਰਦੇ 4 ਕਿੱਲਿਆਂ ਮਾ, ਆਪਾਂ ਜਾਵੇਂਗੇ 2 ਕਿੱਲੇ ਹੋਰ ਸਾਈਡ ਦੀ ਆਪਣੇ ਗੰਨੇ ਵਾਲੇ ਉਹਨਾਂ ਮਾ ਮਾਰਨ। ਡੀਜ਼ਲ ਪਾ ਕੇ ਚਾਹ ਬਣ ਰਹੀ ਹੈ, ਚਾਹ ਪੀ ਕੇ। 20 ਲੀਟਰ ਪਾ ਕੇ ਕੱਟ ਕਰ ਗਿਆ। 24 ਲੀਟਰ ਦੇ ਥੋੜਾ ਜਿਹਾ ਵੱਧ ਪਿਆ। 4 ਕਿੱਲਿਆਂ ਮਾ 24 ਲੀਟਰ ਤੇਲ ਖਾ ਗਿਆ ਬਾਈ ਪਲਾਓ ਮਾ। ਪਰ ਮਿੱਟੀ ਲਾਲ ਕੱਢ ਤੀ ਤਲੇ ਟਰੈਕਟਰ ਨੇ।
ਹਾਂ, ਲਾਲ ਕੱਢ ਰੱਖੀ ਹੈ।
ਹੈਂ? ਹਾਂ, 6 ਲੀਟਰ ਕਿੱਲੇ ਦਾ ਤੇਲ ਖਾ ਗਿਆ। ਪਾਵਾਂ ਮੈਂ ਪਾਪਾ ਉਹ ਗੰਨੇ ਵਾਲਾ ਮਾ ਪਾ ਕੇ। ਉਹ ਪਲਟਿਆ ਬਾਈ ਖੇਤ, ਦੇਖੋ। ਚਾੜਾਂ ਕੱਢਦੀਆਂ ਤਲੇ ਤੇ ਲਾਲ ਮਿੱਟੀ। ਪਰਾਲੀ ਪਰੂਲੀ ਜੀ ਦੀ ਵਾਹੀ ਵੀ ਮਾ ਕਿਤੇ ਗਈ ਬਾਹਰ। ਲਿਓ ਜੀ, ਪਹੁੰਚ ਗਏ ਖੇਤ ਮਾ ਆਪਾਂ। ਆਪਾਂ ਸ਼ੁਰੂ ਕਰਾਂਗੇ ਬਾਈ ਇਹਨੂੰ ਗੱਬੇ ਦੇ। ਗੱਬੇ ਦੇ ਮਤਲਬ ਜਿਸ ਤਰ੍ਹਾਂ ਉਰੇ ਦੇ ਲੱਗੇਂਗੇ, ਪੁੱਠਾ ਘੁੰਮੇਗਾ ਟਰੈਕਟਰ। ਜੇ ਤਾਂ ਆਪਣੇ ਪਾਸ ਹਾਈਡ੍ਰੋਲਿਕ ਹੁੰਦਾ, ਫਿਰ ਤਾਂ ਆਪਾਂ ਚੁਫੇਰੇ ਦੇ ਇੱਕ ਸਾਈਡ ਤੇ ਲੱਗ ਕੇ ਦੂਜੀ ਸਾਈਡ ਨੂੰ ਵਗ ਜਾਂਦਾ। ਇਹ ਆਪਾਂ ਦੇਖੋ ਉਰੇ ਦੇ ਲਾਵੇਂਗੇ ਗੱਭਾ ਤਕਰੀਬਨ ਖੇਤ ਕਾ, ਮਾੜਾ ਮੋਟਾ ਉਧਰ ਉਧਰ ਹੋ ਜਾਓ, ਗੇੜਾ ਬਾਅਦ ਮੇਂ ਵੱਧ ਘੱਟ ਲਗਾ ਲਓ। ਐਮ ਮਾ ਦੂਏ ਮੀਡੀਅਮ ਮਾ ਚਲੇਗਾ ਬਾਈ ਟਰੈਕਟਰ। ਇਹ ਰੱਖ ਲਿਆ ਜੀ, ਦੇਖੋ, ਪਰਾਂ ਦੇ ਗੇੜਾ ਲੈ ਕੇ ਆਏ ਤੇ ਆਪਾਂ, ਉਰਾਂ ਦੇ ਆਪਾਂ ਨੇ ਪਰਾਂ ਨੂੰ ਕਰ ਲਿਆ।
ਇਸ ਤਰ੍ਹਾਂ ਜਾਏਗਾ ਬਾ, ਉਹ ਪਰਲੇ ਸਿਰੇ ਤੇ ਜਾ ਕੇ ਫਿਰ ਇੱਧਰ ਨੂੰ, ਇੱਧਰ ਦੇ ਇੱਧਰ ਨੂੰ, ਨਿਊ ਪੁੱਠਾ ਟਰੈਕਟਰ ਘੁਮਾਈ ਜਾਏਂਗੇ ਨਿਊ ਬਾ ਨਿਊ ਬਗਲਦਾ ਛਪੇਰੇ ਨੂੰ ਬੰਨ੍ਹਦਾ ਜਾਈ ਜਾਏਗਾ ਟਰੈਕਟਰ। ਜਿਹੜੀ ਉਹ ਲੀਕ ਹੈ ਉਹ ਛਪੇਰੇ ਰਹਿ ਜਾਏਗੀ ਇੱਕ। ਜੇ ਆਪਾਂ ਛਪੇਰੇ ਨੂੰ ਬਗਲਦੇ ਫਿਰ ਨੇ ਗੱਭੇ ਦੋ ਇਕੱਠੀਆਂ ਹੋ ਜਾ, ਫਿਰ ਜ਼ਿਆਦਾ ਉੱਚਾ ਨੀਵਾਂ ਹੋ ਜਾ। ਬਾਈ ਕਈ ਉਹ ਹਿਸਾਬ ਹੈ ਬਾਈ ਪਲਾਉ ਚਲਾਣੇ ਦਾ, ਬੜਾ ਵਧੀਆ ਚਲਾ ਹੈ ਨਾ, ਕੋਈ ਚੱਕਰ ਨਹੀਂ। ਦੇਖੋ ਠੀਕ ਹੈ, ਇਹ ਦੇਖੋ ਐਨ ਕੱਢਦੀ ਲਾਲ ਮਿੱਟੀ ਬਾਈ ਸਾਲੇ ਤੇ ਚੰਗੀ ਪਟਾਈ ਕਰਾਂਗੇ। ਬਸ ਮਤਲਬ ਇਹ ਟਰੈਕਟਰ ਇੱਧਰ ਨੂੰ ਜਾਏਗਾ, ਪਰਾਂ ਦੇ ਫਿਰ ਇੱਧਰ ਨੂੰ ਆ ਜਾਏਗਾ। ਬਸ ਇਤਰੀ ਬਗਲਦੇ ਬਗਲਦੇ ਚਪੇਰੇ ਨੂੰ ਬੰਦੇ ਵਗ ਜਾਏਂਗੇ। ਜਦ ਦੋ ਕੁ ਗੇੜੇ ਹੋਰ ਲੱਗ ਗਏ ਫਿਰ ਆਪਾਂ ਇਸ ਤਰ੍ਹਾਂ ਵੀ ਹਲਾਈ ਪਾ ਲੇਂਗੇ, ਮਤਲਬ ਇੱਧਰ ਨੂੰ ਵੀ ਵਗ ਜੇ ਕਰੇਗਾ ਇਤਨੀ। ਥੋੜਾ ਜਿਹਾ ਡੰਡਾ ਵਧਾਵਾਂ, ਪਿਛਲਾ ਘੱਟ ਲੱਗ ਰਿਹਾ ਹਲਾ ਬਾਈ। ਉਹ ਚੌਰਸ ਕਰ ਲੈਂਗੇ ਬਾਈ। ਦੇਖ ਉਰੇ ਆਪਾਂ ਪਹਿਲਾਂ ਘੁਮਾ ਕੇ ਲਾਈ ਗਏ। यो भाई कोई चीज है, देखो रे, लोहे का पत्थर है, पता नहीं क्या है, लोहे वाला खंभा भाई कोई पुराना खेत में जो ਕੱਢ ਲਿਆ ਇਹਨੇ। ਇਹ ਬਲ ਪੈ ਗਿਆ ਮਨ ਵਾਲੇ ਪਲਾਉ ਮਾ। ਕਲੱਕ ਝਟਕਾ ਲੱਗਿਆ ਇਸ ਪਰ, ਟਰੈਕਟਰ ਰੋਕ ਦੇ ਇਹਨੇ। ਪਲਾਉ ਮਾ ਬਲ ਪਾ ਲਿਆ, ਦੇਖੋ ਟਾਈਮ ਕਿੰਨਾ ਇਸ ਚੀਜ਼ ਨੂੰ ਪੂਰਾ ਨਿਸ਼ਾਨੀ ਲਾ ਦੇ ਆਪਾਂ। 4 ਸਾਲ ਹੋ ਗਏ ਬਾਈ ਖੇਤ ਨੂੰ ਆਪਣੇ ਬਾਈ ਨੂੰ, ਕਈ ਵਾਰੀ ਵਾਹੀ ਹੋ ਲਈ, ਮਤਲਬ ਇਹ ਚੀਜ਼ ਨਹੀਂ ਮਿਲੀ ਤੀ, ਪਲਾਉ ਨੇ ਕੱਢਤੀ, ਦੇਖ ਲਿਓ। ਹੈ ਫਸ ਕੇ ਟਰੈਕਟਰ ਨਾਲ ਸਲਿੱਪਾਂ ਕਰੀਆਂ ਯਾਰ। ਦੇਖੋ ਫਿਰ ਚੱਲਦਾ ਹੈ ਨਾ। ਅਰੇ ਪੱਟ ਪੱਟ ਲਾਲ ਮਿੱਟੀ। ਕਰ ਰਿਹਾ ਜੀ ਕੰਮ, ਲਾਈਟਾਂ ਬਲ ਗਈਆਂ। ਬਣੇ ਰਹਿ ਗਏ ਦੋ ਦੋ ਚਾਰ ਕੁ ਗੇੜੇ ਛਪੇਰੇ ਕੇ। ਬਣ ਗਿਆ ਬਾਈ, ਐਨ ਵਧੀਆ ਬਣ ਗਿਆ ਖੇਤ।
ਬਸ ਕੱਲ੍ਹ ਨੂੰ ਧੁੱਪ ਲਵਾ ਕੇ ਇਹਨੂੰ ਫਿਰ ਰੋਟਾਵੇਟਰ ਗੈਲ ਕਰੇਂਗੇ ਤਿਆਰ। ਲਿਓ ਬਾਈ, ਨਿਬੜ ਗਿਆ ਆਪਣਾ ਪਲਾਵਾਂ ਦਾ ਬਣੇਗਾ ਬਾਈ। ਕੋਈ ਖੇਤ ਜ਼ਿਆਦਾ ਉੱਚਾ ਨੀਵਾਂ ਨਹੀਂ ਹੁੰਦਾ ਬਾਈ। ਉਹ ਲੀਕ ਪਈ ਆ ਦੇਖੋ ਛਪੇਰੇ ਨੂੰ, ਯੋ ਲੀਕ ਇਸ ਤਰ੍ਹਾਂ, ਯੋ ਬੈਕ ਪਿੱਛੇ ਦਿਖਾਵਾਂ ਤੁਹਾਨੂੰ, ਯੋ ਲੀਕ ਹੈ ਬਸ ਬਾਈ। ਉਹ ਬਾਹੇਂਗੇ ਬਾਈ, ਜਾਂ ਸੁਹਾਗੇ ਸੁੱਗੇ ਗੈਲ ਐਨ ਭਰ ਜੇਗੀ। ਵੈਸੇ ਆਪਾਂ ਨੇ ਗੰਨੇ ਲਾਣਾ ਇਸਮਾ ਕੰਪਿਊਟਰ ਕਰਾ ਲਾਵੇਂਗੇ, ਐਸੀ ਕੋਈ ਬਾਤ ਨਹੀਂ। ਵੈਸੇ ਸਰ ਵੀ ਸਕਾ, ਜਿਸ ਤਰ੍ਹਾਂ ਕਈ ਕਣਕ ਵਾਲੇ ਬੰਦੇ ਕਹਿੰਦੇ ਆ ਵੀ ਬਾਈ ਪਲਾਉ ਮਾਰਾਂ ਸਮੇਂ ਫਿਰ ਕਰਾ ਲਾਵਾਂਗੇ, ਕੰਪਿਊਟਰ ਕਰਾ ਲਾਣੇ ਕੋਈ ਜ਼ਰੂਰਤ ਨਹੀਂ ਹੁੰਦੀ। ਕੋਈ ਉੱਚਾ ਨੀਵਾਂ ਨਹੀਂ ਹੁੰਦਾ ਬਾਈ, ਤਰੀਕੇ ਗੈਲ ਚਲਾਵੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਚਲਾਇਆ ਆਪਾਂ ਨੇ। ਚਲੋ ਆਪਣੇ ਤੇ ਕਾਰੀਗਰ ਪਏ ਆ ਲੋਕ, ਬਹੁਤ ਪਤਾ ਬਾਈ ਦੁਨੀਆ ਨੂੰ ਵੀ, ਆਪਾਂ ਕਹਿੰਦੇ ਆ ਵੀ ਆਪਾਂ ਨੂੰ ਵੀ ਪਤਾ, ਆਪਣੇ ਤੇ ਧਿੰਗ ਤੇ ਧਿੰਗ ਪਈ ਹੈ ਦੁਨੀਆ। ਵੈਸੇ ਮੈਂ ਤੁਹਾਨੂੰ ਆਪਣਾ ਤਜਰਬਾ ਦੱਸਿਆ ਇੱਕ। ਦੇਖੋ, ਯੋ ਲੀਕ ਹੈ ਇਸ ਤਰ੍ਹਾਂ ਛਪੇਰਾ, ਬਸ ਸਾਰੇ ਖੇਤ ਕੇ ਛਪੇਰੇ ਇਸ ਤਰ੍ਹਾਂ ਲੀਕ ਹੈ। ਯੋ ਜਬ ਬਾਹੇਂਗੇ, ਹੈਰੋਂ ਘੁੰਮੇਗੀ ਜਾਂ ਆਪਣਾ ਸੁਹਾਗਾ ਘੁੰਮੇਗਾ, ਰੋਟਾਵੇਟਰ ਘੁੰਮੇਗਾ, ਇਹ ਸਾਰੀ ਲੀਕ ਭਰ ਜਾਣੀ ਹੈ। ਨਾਲੇ ਬਾਈ ਮੈਂ ਕਿਹੜਾ ਕੋਈ ਗਾਡਾ ਬਣਿਆ, ਕੋਈ ਕੁਛ ਹੈ ਵੀ ਪਾਣੀ ਮਾ ਫਸਲ ਖਰਾਬ ਹੋਏਗੀ, ਸਾਰਾ ਪਾਣੀ ਪੀ ਜਾਣਾ ਖੇਤ ਨੇ, ਸਾਰਾ ਲੈਂਟਰ ਚੱਕ ਦੇਗਾ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਠੀਕ ਹੈ ਬਾਈ, ਬਣੇ ਰਹੋ ਜੀ ਆਪਣੇ ਚੈਨਲ ਗੈਲ, ਕੱਲ੍ਹ ਨੂੰ ਮਿਲਾਂ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਬਾਈ ਬਹੁਤ ਬਹੁਤ ਬਾਈ ਵੀਡੀਓ ਦੇਖਣੇ ਵਾਸਤੇ।